ਦੇਖੋ, ਮੈਂ ਸ਼ੁਰੂ ਤੋਂ ਕਹਿ ਰਿਹਾ, ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ, ਉਹਦੀ ਲਿਮੀਟੇਸ਼ਨ ਹੁੰਦੀ ਆ। ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਿਹਾ ਕਰੈਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜਿਹੀਆਂ ਫਿਲਮਾਂ ਅਲਾਓ ਕਰ ਦਿੰਦੇ ਆ। ਜਿਹੜੀ ਕੰਗਨਾ ਰਣੌਤ ਵਾਲੀ ਫਿਲਮ ਆ, ਉਹਦੇ ਵਿੱਚ ਮੈਂ ਹੁਣ ਡੂੰਘਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ। ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ, ਕੋਸ਼ਿਸ਼ ਕੀਤੀ ਆ, ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ। ਪਹਿਲਾਂ ਬਿਆਨ ਦੇ ਦਿੰਦੀ, ਫਿਰ ਪਿੱਛੇ ਹੋ ਜਾਂਦੀ। ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੁੱਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਵੀ ਇਹਦੇ 'ਤੇ ਫੈਸਲਾ ਦੇ ਦਿਓ, ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾਲੀ ਜਾਵੇ ਤਾਂ ਕਿ ਜਿੱਥੇ ਜਿੱਥੇ ਵੀ ਕੋਈ ਇਹ ਮਰਿਆਦਾ ਤੋਂ ਉਲਟ ਕੋਈ ਇਹਦੇ ਵਿੱਚ ਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ। ਤੇ ਮੈਂ ਤਾਂ ਫਿਲਮ ਨੂੰ ਮੁੱਢੋਂ ਰੱਦ ਕਰਦਾ ਵੀ ਉਹ ਫਿਲਮ ਹੀ ਨਹੀਂ ਬਣਨੀ ਚਾਹੀਦੀ, ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਾਵੇ। ਐਮਰਜੈਂਸੀ 1975 'ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਪੰਜਾਬ ਦੀ ਤਰਾਸਦੀ ਆ, ਜਿਹੜੀ ਸਾਰਿਆਂ ਵਿੱਚ ਛਪ ਚੁੱਕੀ ਆ, ਭਾਈ ਜਸਵੰਤ ਸਿੰਘ ਖਾਲੜਾ ਜਿਹਨੇ 25,000 ਅਨਆਇਡੈਂਟੀਫਾਈਡ ਡੈੱਡ ਬੋਡੀਜ਼ ਦਾ ਵੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ। ਤੇ ਇਹ ਫਿਲਮ ਜਿਹੜੀ ਇਹ 'ਤੇ ਕੱਟ ਕਿਉਂ ਲਾਏ ਜਾ ਰਹੇ, ਤੁਸੀਂ ਮੇਰੇ ਤੋਂ ਜ਼ਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ। ਤੇ ਮੈਂ ਸਮਝਦਾ ਉਹਦੇ 'ਚ ਸੀਨਾਂ 'ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਵਜੂਦ ਹੀ ਖਤਮ ਹੋ ਜਾਂਦਾ। ਸੋ ਐਜ it is ਉਹ ਤਾਂ ਕਹਾਣੀ ਆ, ਕਹਾਣੀ ਕੀ ਜੋ ਵਾਪਰੀ ਆ, ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ, ਜਿੱਦਾਂ ਪਿੱਛੇ ਉੜਦਾ ਪੰਜਾਬ ਚੱਲੀ ਸੀ, ਤੇ ਇਹ ਜੋ ਸੱਚਾਈ ਆ ਉਹ ਸੱਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ। ਹਾਂ, ਜੇ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ, ਵੱਖਰੀ ਗੱਲ ਹੈ।